ਚੁੱਕੇ ਨੇ ਤੇ ਦੇਖਿਆ ਜਾ ਸਕਦਾ ਹੈ ਕਿ ਵੱਡਾ ਇਕੱਠ ਜਿਹੜਾ ਲੁਧਿਆਣਾ ਦੀ ਫਰੈਂਡਸ ਏਜੰਸੀ ਦੇ ਬਾਹਰ ਦੇਖਣ ਨੂੰ ਮਿਲ ਰਿਹਾ। ਇਸ ਦੇ ਨਾਲ ਹੀ ਜਿਹੜੇ ਕਾਂਗਰਸੀ ਆਗੂ ਨੇ ਸੰਜੇ ਤਲਵਾਰ, ਉਹਨਾਂ ਦਾ ਇਸ ਪੂਰੇ ਮਾਮਲੇ ਨੂੰ ਲੈ ਕੇ ਬਿਆਨ ਸਾਹਮਣੇ ਆ ਰਿਹਾ। ਉਹਨਾਂ ਦੇ ਵੱਲੋਂ ਸਾਫ਼ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਗਿਆ ਕਿ ਜਿਹੜੇ ਐਮਪੀ ਰਵਨੀਤ ਬਿੱਟੂ ਨੇ, ਐਮਪੀ ਰਵਨੀਤ ਬਿੱਟੂ ਪਹੁੰਚ ਰਹੇ ਨੇ। ਇਸ ਦੇ ਨਾਲ ਹੀ ਇਹ ਵੀ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਿਹੜੇ ਕਾਂਗਰਸੀ ਆਗੂ ਨੇ ਭਾਰਤ ਭੂਸ਼ਣ ਆਸ਼ੂ, ਉਹ ਵੀ ਥੋੜੀ ਹੀ ਦੇਰ ਦੇ ਵਿੱਚ ਇਸ ਥਾਂ ਤੇ ਪਹੁੰਚ ਰਹੇ ਨੇ ਤੇ CP ਦਫ਼ਤਰ ਵਿਖੇ ਜਾ ਕੇ ਉਹਨਾਂ ਦੇ ਵੱਲੋਂ ਆਪਣੀ ਗ੍ਰਿਫਤਾਰੀ ਜਿਹੜੀ ਹੈ ਦੇ ਦਿੱਤੀ ਜਾਏਗੀ। ਤਾਂ ਹੱਥਾਂ ਦੇ ਵਿੱਚ ਤਖਤੀਆਂ ਵੀ ਜਿਹੜੀਆਂ ਨੇ ਉਹ ਵੀ ਇਹਨਾਂ ਸਾਰਿਆਂ ਨੇ ਫੜੀਆਂ ਹੋਈਆਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਹੱਥ ਦੇ ਵਿੱਚ ਬੈਨਰ ਫੜ ਕੇ ਕਾਂਗਰਸੀ ਆਗੂ ਜਿਹੜੇ ਨੇ ਫਰੈਂਡਸ ਏਜੰਸੀ ਦੇ ਬਾਹਰ ਇਸ ਵੇਲੇ ਇਕੱਠੇ ਹੋ ਚੁੱਕੇ ਨੇ। ਤਾਂ ਦਾਅਵਾ ਕੀਤਾ ਗਿਆ ਸੀ ਐਮਪੀ ਰਵਨੀਤ ਬਿੱਟੂ ਦੇ ਵੱਲੋਂ ਕਿ ਸਾਹਮਣੇ ਤੋਂ ਜਾ ਕੇ ਉਹਨਾਂ ਦੇ ਵੱਲੋਂ ਗ੍ਰਿਫਤਾਰੀ ਦਿੱਤੀ ਜਾਏਗੀ। ਤਾਂ ਸਵੇਰ ਦੇ ਸਮੇਂ ਵੀ ਦੇਖਿਆ ਜਾ ਸਕਦਾ ਸੀ ਕਿ ਜਿਹੜੇ ਕਾਂਗਰਸੀ ਆਗੂ ਨੇ ਭਾਰਤ ਭੂਸ਼ਣ ਆਸ਼ੂ, ਉਹਨਾਂ ਦੇ ਘਰ ਦੇ ਉੱਪਰ ਵੀ ਪੁਲਿਸ ਜਿਹੜੀ ਹੈ ਪਹੁੰਚਦੀ ਹੈ ਉਹਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ। ਪਰ ਫਿਲਹਾਲ ਦੇ ਲਈ ਜਿਹੜਾ ਤਾਜ਼ਾ ਬਿਆਨ ਸੰਜੇ ਤਲਵਾਰ ਦਾ ਸਾਹਮਣੇ ਆ ਰਿਹਾ, ਉਸ ਦੇ ਵਿੱਚ ਉਹਨਾਂ ਦੇ ਵੱਲੋਂ ਸਾਫ਼ ਕਰ ਦਿੱਤਾ ਗਿਆ ਕਿ ਥੋੜੇ ਹੀ ਸਮੇਂ ਦੇ ਵਿੱਚ ਜਿਹੜੇ ਭਾਰਤ ਭੂਸ਼ਣ ਆਸ਼ੂ ਨੇ, ਇਸ ਦੇ ਨਾਲ ਹੀ ਰਵਨੀਤ ਬਿੱਟੂ ਵੀ ਪਹੁੰਚ ਰਹੇ ਨੇ। ਉੱਥੇ ਦੂਜੇ ਪਾਸੇ ਦੇਖਿਆ ਜਾ ਸਕਦਾ ਕਿ CP ਦਫ਼ਤਰ ਦੇ ਬਾਹਰ ਵੀ ਪੁਖਤਾ ਪ੍ਰਬੰਧ ਜਿਹੜੇ ਨੇ ਪੁਲਿਸ ਦੇ ਵੱਲੋਂ ਕਰ ਲਿੱਤੇ ਗਏ ਨੇ। ਦੇਖਿਆ ਜਾ ਸਕਦਾ ਹੈ ਬੈਰੀਕੇਡਿੰਗ ਵੀ ਜਿਹੜੀ ਹੈ ਫਿਲਹਾਲ ਦੇ ਲਈ ਮੌਕੇ ਦੇ ਉੱਪਰ ਕਰ ਦਿੱਤੀ ਗਈ ਹੈ ਤਾਂ ਜੋ ਕਾਂਗਰਸੀ ਆਗੂਆਂ ਨੂੰ, ਕਾਂਗਰਸੀ ਪਾਰਟੀ ਨੂੰ ਜਿਹੜਾ ਉੱਥੇ ਆਉਣ ਤੋਂ ਰੋਕਿਆ ਜਾਏ। ਤੇ ਇਸ ਪੂਰੇ ਮਾਮਲੇ ਤੇ ਸੰਜੇ ਤਲਵਾਰ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਇੱਕ ਵਾਰ ਤੁਹਾਨੂੰ ਵੀ ਸੁਣਾ ਦਿੰਨੇ ਆ।
ਸਵੇਰੇ 8:15 ਵਜੇ ਤੋਂ ਲੈ ਕੇ ਹੁਣ ਤੱਕ ਸਾਰੇ ਘਰਾਂ ਦੇ ਵਿੱਚ ਬਿੱਟੂ ਜੀ, ਆਸ਼ੂ ਜੀ, ਆ ਸ਼ਾਮ ਸੁੰਦਰ ਜੀ ਮੇਰੇ ਨਾਲ ਖੜੇ ਨੇ ਮੇਰੇ ਘਰਾਂ ਦੇ ਵਿੱਚ, ਕਿਉਂਕਿ ਉਹ ਚਾਹੁੰਦੇ ਸੀਗੇ ਕਿ ਇਹ ਪ੍ਰੋਟੈਸਟ ਨਾ ਕਰ ਸਕਣ, ਲੇਕਿਨ ਅਸੀਂ ਨਿਕਲ ਆਏ ਹਾਂ ਔਰ ਬਿੱਟੂ ਜੀ, ਆਸ਼ੂ ਜੀ ਪਹੁੰਚ ਰਹੇ ਨੇ ਔਰ ਜਲਦੀ ਅਸੀਂ ਸਾਰੇ ਗ੍ਰਿਫਤਾਰੀ ਦੇਣ ਜਾਵਾਂਗੇ।
ਨਾਲੇ ਕਹਿੰਦੇ ਨਜ਼ਰਬੰਦ ਵਗੈਰਾ ਕਰ ਦਿੱਤਾ ਗਿਆ।
ਕਰਤਾ, ਬਟ ਅਸੀਂ ਆਪਣੇ ਤਰੀਕੇ ਨਾਲ ਆ ਗਏ ਹਾਂ। ਬਿੱਟੂ ਜੀ ਤੇ ਆਸ਼ੂ ਜੀ ਵੀ ਆ ਰਹੇ ਔਰ ਜਲਦੀ ਅਸੀਂ ਕਮਿਸ਼ਨਰ ਸਾਹਿਬ ਦੇ ਕੋਲ ਪੇਸ਼ ਹੋਵਾਂਗੇ ਗ੍ਰਿਫਤਾਰੀ ਵਾਸਤੇ।
ਸਰ, ਕੀ ਕਾਰਨ ਹੈ? ਨਹੀਂ ਤਾਂ ਅੱਗੇ ਤਾਂ ਪੁਲਿਸ ਦਾ ਬੰਦੇ ਲੱਭਦੀ ਹੁੰਦੀ ਪਰਚਾ ਦਰਜ ਕਰਨ ਵਾਲੇ ਤੇ
ਤੁਹਾਨੂੰ ਦੇਣ ਆ ਰਹੇ ਹੋ ਤਾਂ ਵੀ ਨਹੀਂ ਲੈ ਰਹੇ ਤੁਹਾਨੂੰ ਫੜ ਕੇ।
ਦੇਖੋ, ਸਾਰਿਆਂ ਨੂੰ ਪਤਾ ਹੈ ਕਿ ਜਿਹਦਾ ਪਰਚਾ ਦਿੱਤਾ ਗਿਆ, ਉਹ ਪਰਚਾ ਬਿਲਕੁਲ ਹੀ ਗਲਤ ਹੈ। ਡੈਮੋਕ੍ਰੇਸੀ ਦੇ ਵਿੱਚ ਐਜੀਟੇਸ਼ਨ ਕਰਨਾ ਆਪੋਜੀਸ਼ਨ ਪਾਰਟੀ ਦਾ ਰਾਈਟ ਹੁੰਦਾ ਹੈ। ਸੋ ਇਸ ਕਰਕੇ ਉਹ ਸਾਡੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਲੇਕਿਨ ਉਹ ਆਵਾਜ਼ ਦੱਬੇਗੀ ਨਹੀਂ। ਆ ਹਜ਼ਾਰਾਂ ਕਾਰਿਆਕਰਤਾ ਅੱਜ ਤੁਹਾਡੇ ਸਾਹਮਣੇ ਮੌਜੂਦ ਹੈ ਔਰ ਅਸੀਂ ਜਲਦੀ ਅੰਦਰ ਜਾ ਕੇ ਗ੍ਰਿਫਤਾਰੀ ਦੇਵਾਂਗੇ।
ਕੁਝ ਲੋਕ ਆਏ ਨੇ, ਉਹਨਾਂ ਨੂੰ ਪਤਾ ਹੀ ਨਹੀਂ ਕਿੱਥੇ ਆਏ ਸਰ।
ਸਾਰਿਆਂ ਨੂੰ ਪਤਾ ਹੈ, ਸਭ ਨੂੰ ਮੈਸੇਜ ਲੱਗਿਆ ਹੈ, ਜਿਹੜਾ ਅੱਜ ਇੱਥੇ ਆਇਆ ਵਾ ਉਹ ਗ੍ਰਿਫਤਾਰੀ ਦੇਣ ਆਇਆ। ਆਹ ਦੇਖੋ, ਆਹ ਹਰ ਕਾਰਿਆਕਰਤਾ ਗ੍ਰਿਫਤਾਰੀ ਦੇਣ ਆਇਆ।
ਦਿਖਾਇਆ ਜਾਵੇ।
ਤੇ ਕੀ ਕਹਿਣਾ ਚਾਹੋਗੇ ਜੀ?
ਸਵੇਰੇ 8:15 ਵਜੇ ਤੋਂ ਲੈ ਕੇ ਹੁਣ ਤੱਕ ਸਾਰੇ ਘਰਾਂ ਦੇ ਵਿੱਚ ਬਿੱਟੂ ਜੀ, ਆਸ਼ੂ ਜੀ, ਆ ਸ਼ਾਮ ਸੁੰਦਰ ਜੀ ਮੇਰੇ ਨਾਲ ਖੜੇ ਨੇ, ਮੇਰੇ ਘਰਾਂ ਦੇ ਵਿੱਚ, ਕਿਉਂਕਿ ਉਹ ਚਾਹੁੰਦੇ ਸੀਗੇ ਕਿ ਇਹ ਪ੍ਰੋਟੈਸਟ ਨਾ ਕਰ ਸਕਣ, ਲੇਕਿਨ ਅਸੀਂ ਨਿਕਲ ਆਏ ਹਾਂ ਔਰ ਬਿੱਟੂ ਜੀ, ਆਸ਼ੂ ਜੀ ਪਹੁੰਚ ਰਹੇ ਨੇ ਔਰ ਜਲਦੀ ਅਸੀਂ ਸਾਰੇ ਗ੍ਰਿਫਤਾਰੀ ਦੇਣ ਜਾਵਾਂਗੇ।
ਨਾਲੇ ਕਹਿੰਦੇ ਨਜ਼ਰਬੰਦ ਵਗੈਰਾ ਕਰ ਦਿੱਤਾ ਗਿਆ।
ਕਰਤਾ, ਬਟ ਅਸੀਂ
ਤਸਵੀਰਾਂ ਲੁਧਿਆਣਾ ਦੀ ਫਰੈਂਡਸ ਏਜੰਸੀ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਦੇਖਿਆ ਜਾ ਸਕਦਾ ਹੈ ਕਿ ਜਿਹੜੇ ਕਾਂਗਰਸੀ ਵਰਕਰ ਨੇ ਮੌਕੇ ਦੇ ਉੱਪਰ ਇਸ ਵੇਲੇ ਇਕੱਠੇ ਹੋ ਚੁੱਕੇ ਨੇ ਤੇ ਦੇਖਿਆ ਜਾ ਸਕਦਾ ਹੈ ਕਿ ਵੱਡਾ ਇਕੱਠ ਜਿਹੜਾ ਹੈ ਲੁਧਿਆਣਾ ਦੀ ਫਰੈਂਡਸ ਏਜੰਸੀ ਦੇ ਬਾਹਰ ਦੇਖਣ ਨੂੰ ਮਿਲ ਰਿਹਾ। ਇਸ ਦੇ ਨਾਲ ਹੀ ਜਿਹੜੇ ਕਾਂਗਰਸੀ ਆਗੂ ਨੇ ਸੰਜੇ ਤਲਵਾਰ, ਉਹਨਾਂ ਦਾ ਇਸ ਪੂਰੇ ਮਾਮਲੇ ਨੂੰ ਲੈ ਕੇ ਬਿਆਨ ਸਾਹਮਣੇ ਆ ਰਿਹਾ। ਉਹਨਾਂ ਦੇ ਵੱਲੋਂ ਸਾਫ਼